ਇਹ ਸੁਰਜ ਕੁਮਾਰ ਸਰ ਜੋ ਨਾ ਇੱਕ ਲੜਕੀ ਆਈ ਹੈ ਜਿਹਦੇ ਨਾਲ ਰਿਸ਼ਤਾ ਰਖ ਰਹੀ ਜਿਹਦੇ ਮੁੰਡੇ ਦਾ ਕਤਲ ਹੋ ਜਾਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੀ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਵਾ ਉਹ ਇਕ ਦੂਜੇ ਜਾਨੇ ਜਾਨੇ ਬੋਲੋ ਪਿਆ ਨੇ ਉਹ ਬਾਅਦ ਉਹ ਫਿਰ ਮੁੰਡਾ ਜਿਹਾ ਨਿਕਾਹੀ ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਠਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚੱਲ ਗਿਆ ਕੋਠੇ ਦੇ ਉੱਤੇ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੇਗੀ ਪਹਿਲਾਂ ਅਤੇ ਦਾਤ ਦੋ ਤਿੰਨ ਮਾਰੇ ਛੱਲੇ ਛੁੱਟਿਆ ਇੱਕ ਲੜਕਾ ਛੜਵਾ ਆ ਰਿਆ ਸੀ ਉਹਦੀ ਉਂਗਲ ਤੇ ਮੇਰੇ ਸਾਹਤ ਲਾਥੀ ਗਈ ਹੋਰੀ ਵਿਚਾਰੇ ਦੀ ਉਹ ਸਾਡੋ ਆਂਦਾ ਹੋਦਾ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਜ ਜੰਨੀ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਤੀ ਜੇ ਮਾਰੇ ਨੇ ਬਾਜ ਜਦੋਂ ਬਾਹ ਫੜੀ ਉਹਦੀ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕੜਾਈਆਂ ਨੇ ਉਸ ਤੋਂ ਬਾਅਦ ਉਹ ਪੁਦੀ ਨਾਲ ਦੀ ਆਈ ਉਹਨੇ ਫੜ ਕੇ ਉਹ ਅੰਦਰ ਲਾ ਗਈ ਆ ਉਹ ਕੋਠੇ ਤੇ ਚੱਲ ਗਿਆ ਲੈ ਇੱਕ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਲੋਕੀ ਪਬਲਿਕ ਇਕੱਠੀ ਹੋਲੇ ਵੀ ਸਾਰੇ ਲੋਕੀ ਵਾਜਾ ਦੇ ਦੇ ਕਿ ਰੁਕ ਜੋ ਲੋਕ ਜਾ ਮੁਰ ਜਾ ਮਤਲਬ ਉਹਨੇ ਕੌਣ ਸਵਾਰੀ ਉਹਦੇ ਸਿਰ ਤੇ ਮਨਤਲ ਦਾ ਨਾਮ ਕੀ ਉਮਰ ਕਿੰਨੀ ਉਹਦੇ ਨਾਲ ਜਾ ਹੀ ਉਹਦੇ 35 37 ਸਾਲ ਦੇ ਲਗ ਕੇ ਉਮਰ ਜੀ ਉਹਦੇ ਸਾਥ ਜਿੰਨੇ ਮਾਰਿਆ ਉਹ ਉਹਦਾ ਭਰਾ ਹੀ ਛੱਗਾ ਜੀ ਛੋਟਾ ਭਰਾ ਉਹਦਾ ਆਜੇ ਉਹਦਾ ਨਾਮ ਹੀਰਾ ਹਨਾ ਦੋਵੇਂ ਭਰਾਵਾਂ ਨੂੰ ਮਾਰਿਆ ਜੀ ਹਾਂਜੀ ਹਾਂਜੀ ਦੋਵੇਂ ਛੱਗੇ ਭਰਾ ਨੇ ਜੀ ਸੁਮਨ ਜਿਹੜੀ ਕੁੜੀ ਇਹਨੇ ਜਿਹੜੀ ਮਤਲਬ ਉਹਨਾਂ ਦੇ ਲੇਸ਼ਨ ਦਾ ਖਰੀਦ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਇੱਥੋਂ ਵੱਡੇ ਵੈਰੀ ਵਿਆਹ ਦਾ ਹੀ ਉਹਨਾਂ ਮਤਲਬ ਸਾਡੇ ਛੜਾ ਹੋ ਗਏ ਦਾ ਹੀ ਇਹ ਉਹਦੇ ਹੀ ਉਹਨਾਂ ਰਹਿੰਦੀ ਸੀ ਜੀ ਉਹ ਕੈਂਪ ਦੀ ਆ ਇਹ ਰਾਮਚੇ ਦੇ ਘਰ ਦੇ ਲੱਗੋ ਦਾ ਘਰ ਆ ਜੀ ਕਿੰਨੀ ਗੋਮਰ ਦਾ ਮੁੰਡਾ ਜਦਾ ਮੂੰਹ 35-33 ਸਾਲ ਉਮਰ ਦਾ ਸੱਤ ਨੂੰ ਜਿੱਤ ਅੱਛਾ ਹਾਂ ਜੀ ਬੱਚਾ ਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪੜਾ ਉਹਦਾ ਛੋਟਾ ਪੜਾ ਉਹ ਵੀ ਵਿਆਹ ਉਹਦੀ ਵਾਈਫ ਵੀ ਇੱਥੇ ਹੀ ਸਨ ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰਿਆ ਨਿਕਲ ਗਿਆ ਉਹ ਕੋਠੇ ਤੋਂ ਲੈ ਕੇ ਦਾ ਤਾਂ ਦੋ ਤਿੰਨ ਮਤਲ ਨੂੰ ਸਪਾਇਆ ਜਾਂ ਕੀ ਕੀਤਾ ਉਹ ਬਾਤ ਆਲਾ ਮੈਂ ਪਹਿਲਾਂ ਉਹਨਾਂ ਨੇ ਕੀ ਕਰਕੇ ਝਗੜਾ ਹੁੰਦਾ ਰਿਹਾ ਕਾਫੀ ਹੁੰਦਾ ਹੈ ਸਰ ਮੂੰਹ ਬਲਾਵਾ ਹੁੰਦਾ ਹੈ ਸਾਰੋ ਦੋ ਐਨਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਟਾਈਮ ਲੱਗਦਾ ਹੈ ਰਾਈਟ ਤੱਕ। ਥੈਂਕ ਯੂ। ਇਤਲਾਹ ਹੈ ਸੀ ਕਿ ਗਾਂਧੀ ਗੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਹੈ ਉੱਥੇ ਕਾਫੀ ਖੂਨ ਡੁੱਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ। ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕਿ। ਤੁਹਾਨੂੰ ਪਤਾ ਚੱਲਿਆ ਸਰ ਕਿਸ ਕਾਰਨ ਚਗਰਾ ਹੋਇਆ? ਨਹੀਂ ਜਸਟ ਅਜੇ ਪਹੁੰਚੇ ਹਾਂ ਜੀ। ਅਸੀਂ ਦੇਖਦੇ ਹਾਂ ਸਰ ਕੀ ਜਰੂਰ। ਇਹ ਸੌਰਜ ਕੁਮਾਰ ਦੀ ਗੱਲ ਕੇ ਸਰਜੋਣਾ ਇੱਕ ਲੜਕੀ ਆਈ ਜਿਹਦੇ ਨਾਲ ਰਿਸ਼ਤਾ ਰਕਹੀ ਜਿਹਦੇ ਮੁੰਡੇ ਦਾ ਕਤਲ ਹੋ ਜਾਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੀ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਵਾ ਉਹ ਇਕ ਦੂਜੇ ਜਾਨੇ ਜਾਨੇ ਬੋਲੋ ਪਿਆ ਨੇ ਉਹ ਬਾਅਦ ਉਹ ਫਿਰ ਮੁੰਡਾ ਜਿਹਾ ਨਿਕਾਹੀ ਹੋ ਕੇ ਤੇ ਆਇਆ ਕੋਠੇ ਤੋਂ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਠਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚੱਲ ਗਿਆ ਕੋਠੇ ਦੇ ਚ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੇਗੀ ਪਹਿਲਾਂ ਅਤੇ ਦਾਤ ਦੋ ਤਿੰਨ ਮਾਰੇ ਛੱਲੇ ਛੁੱਟਿਆ ਇੱਕ ਲੜਕਾ ਛੜੂ ਆ ਰਿਆ ਸੀ ਉਹਦੀ ਉਂਗਲ ਤੇ ਮੇਰੇ ਸਾਹਦ ਲਾਥੀ ਗਈ ਹੋਰੀ ਵਿਚਾਰੇ ਦੀ ਉਹ ਸਾਡੋ ਆਂਦਾ ਹੋਦਾ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਜ ਜੰਨੀ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਤੀ ਜੇ ਮਾਰੇ ਨੇ ਬਾਜ ਜਦੋਂ ਬਾਹ ਫੜੀ ਉਹਦੀ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕੜਾਈਆਂ ਨੇ ਉਸ ਤੋਂ ਬਾਅਦ ਉਹ ਕੋਦੇ ਨਾਲ ਦੀ ਆਈ ਉਹਨੇ ਫੜ ਕੇ ਉਹ ਅੰਦਰ ਲਾ ਗਈ ਆ ਉਹ ਕੋਠੇ ਤੇ ਚੜ ਗਿਆ ਲੈ ਇੱਕ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਲੋਕੀ ਪਬਲਿਕ ਇਕੱਠੀ ਹੋਲੇ ਵੀ ਸਾਰੇ ਲੋਕੀ ਵਾਜਾ ਦੇ ਦੇਗੇ ਰੁਕ ਜੋ ਲੋਕ ਜਾ ਮੁਰ ਜਾ ਮੁਰ ਤਦੋਂ ਉਹਨੇ ਖੂਨ ਸਵਾਰੀ ਉਹਦੇ ਸਿਰ ਤੇ ਮਨਵਲ ਦਾ ਨਾਮ ਕੀ ਉਮਰ ਕਿੰਨੀ ਉਹਦਾ ਨਾਜਾ ਸੀ ਉਹਦੇ 35 37 ਸਾਲ ਦੀ ਲੱਗਦੀ ਉਮਰ ਸੀ ਉਹਦੀ ਸਾਹ ਜਿਹਨੇ ਮਾਰਿਆ ਉਹ ਉਹਦਾ ਭਰਾ ਹੀ ਛੱਗਾ ਜੀ ਛੋਟਾ ਭਰਾ ਉਹਦਾ ਅਜੇ ਉਹਦਾ ਨਾਮ ਹੀਰਾ ਹਾਂ ਦੋਵੇਂ ਭਰਾਵਾਂ ਦਾ ਮਾਰਿਆ ਹਾਂਜੀ ਹਾਂਜੀ ਦੋਵੇਂ ਛੱਗੇ ਭਰਾ ਨੇ ਜੀ ਸੁਮਨ ਜਿਹੜੀ ਕੁੜੀ ਹੈ ਨਾ ਜਿਹੜੀ ਮਤਲਬ ਉਹਨਾਂ ਦਾ ਰਿਲੇਸ਼ਨ ਦਾ ਖਰੀਬ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਐਥੋਂ ਵਿਆਹ ਦਾ ਹੀ ਉਹਦਾ ਮਤਲਬ ਸਾਡੇ ਸ਼ਦਾ ਹੋ ਗਿਆ ਦਾ ਹੀ ਇਹ ਉੱਧੇ ਉੱਧੇ ਰਹਿੰਦੀ ਸੀ ਜੀ ਉਹ ਕੈਂਪ ਦੀ ਆ ਇਹ ਰਾਮਚੇ ਦੇ ਘਰ ਦੇ ਲੱਗੋ ਦਾ ਘਰ ਆ ਜੀ ਕਿੰਨੀ ਗੋਮਰ ਦਾ ਮੁੰਡਾ ਜਦਾ ਮੂੰਹ 35-33 ਸਾਲ ਉਮਰ ਸਾਡ ਨੂੰ ਜਿੱਦ ਅੱਛਾ ਹਾਂ ਜੀ ਬੱਚਾ ਉਹਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪੜਾ ਆ ਉਹਦਾ ਛੋਟਾ ਪੜਾਵਾ ਕੋਈ ਵਹਿਆ ਉਹ ਵੀ ਵਹਿਆ ਸਰ ਉਹਦੀ ਵਾਈਫ ਵੀ ਇੱਥੇ ਹੀ ਸਨ ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰਿਆ ਨਿਕਲ ਗਿਆ ਉਹ ਕੋਠੇ ਤੋਂ ਲੈ ਕੇ ਦਾ ਤਾਂ ਦੋ ਤਿੰਨ ਮਤਲ ਨੂੰ ਸਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮਾਰਨਗਾ ਪਹਿਲਾਂ ਉਹਨਾਂ ਕੀ ਕਰਕੇ ਝਗੜਾ ਹੁੰਦਾ ਰਿਹਾ ਕਾਫੀ ਹੁੰਦਾ ਹੈ ਸਰ ਮੂੰਹ ਬਲਾਵਾ ਹੁੰਦਾ ਹੈ ਸਰ ਉਹਦੇ ਤੋਂ ਐਨਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਟਾਈਮ ਲੱਗਦਾ ਹੈ ਰਾਈਟ ਹੈ ਬਿਲਕੁਲ ਇਤਲਾਹ ਹੈ ਸੀ ਕਿ ਗਾਂਧੀ ਗੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਹੈ ਉੱਥੇ ਕਾਫੀ ਖੂਨ ਡੁੱਲਿਆ ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕਿ ਤੇ ਪਤਾ ਚੱਲੇਗਾ ਸਰ ਕਿਸ ਕਾਰਨ ਚ ਘਰਾਇਆ ਨਹੀਂ ਜਸਟ ਅਜੇ ਪਹੁੰਚੇ ਹਾਂ ਜੀ ਅਸੀਂ ਦੇਖਦੇ ਹਾਂ ਸਰ ਕੀ ਜਰੂਰ